ਵਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਮੈਂ ਬਹੁਤ ਹੀ ਇੱਕ ਗੰਭੀਰ ਵਿਸ਼ੇ ਦੇ ਉੱਤੇ ਗੱਲਬਾਤ ਕਰਨਾ ਚਾਹੁੰਦਾ। ਗੱਲਬਾਤ ਮੈਂ ਕਰਨਾ ਚਾਹੁੰਦਾ ਵੀ ਆਪਾਂ ਪੰਜਾਬੀ ਹੋ ਕੇ ਕਿਉਂ ਨਹੀਂ ਵਿਚਰਦੇ ਹੈਗੇ, ਵੀ ਆਪਾਂ ਪੰਜਾਬ ਨੂੰ ਜੇ ਬਚਾਉਣਾ ਆ, ਮਤਲਬ ਆਪਾਂ ਕਿੰਨੇ ਕਮਜ਼ੋਰ ਹੋਈ ਜਾਂਦੇ ਆ ਦਿਨੋਂ ਦਿਨ। ਉਹਦੀ ਉਦਾਹਰਨ ਮੈਂ ਤੁਹਾਨੂੰ ਦੱਸਦਾ ਵੀ ਲਾ ਲਓ ਚਾਰ ਧਰਮ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਆਪਣੇ ਚਾਰ ਧਰਮ ਹੋ ਗਏ। ਧਰਮ ਵਿੱਚ ਬੰਦੇ ਨੂੰ ਆਪਣੇ ਵਿੱਚ ਪੱਕੇ ਰਹਿਣਾ ਚਾਹੀਦਾ ਹੈ, ਜ਼ਰੂਰੀ ਆ ਇਹ। ਪਰ ਜਿੱਥੇ ਪੰਜਾਬ ਦੀ ਗੱਲ ਆ ਜਾਂਦੀ ਹੈ, ਉੱਥੇ ਅਸੀਂ ਪੰਜਾਬੀ ਬਣ ਕੇ ਕਿਉਂ ਨਹੀਂ ਅਹ, ਇਕੱਠੇ ਹੁੰਦੇ ਹੈਗੇ? ਅਸੀਂ ਕੀ ਕਰਦੇ ਹਾਂ ਵੀ ਅਸੀਂ ਹੁਣ ਲਾ ਲਓ ਵੀ ਜਿੱਦਾਂ ਸਿੱਖਾਂ ਵਿੱਚ ਹੀ ਲਾ ਲਓ ਵੀ ਸਿੱਖਾਂ ਵਿੱਚ ਵੀ ਲਾ ਲਓ ਵੀ ਕੋਈ ਗਰਮ ਖਿਆਲੀ ਕਹਿ ਦਿੱਤਾ ਜਾਂਦਾ ਕਿਸੇ ਨੂੰ, ਤੇ ਕਿਸੇ ਨੂੰ ਕਹਿ ਦਿੱਤਾ ਜਾਂਦਾ ਫਲਾਨੇ ਸੰਪਰਦਾਈ ਵਾਲਾ ਆ, ਕੋਈ ਕਿਸੇ ਨੂੰ ਕਹਿ ਦਿੱਤਾ ਚਿੱਟੇ ਕੱਪੜੇ ਪਾਉਂਦੇ, ਕਿਸੇ ਨੂੰ ਭਾਗਮੇ ਵਾਲੇ ਕਹਿ ਦਿੱਤਾ ਜਾਂਦਾ। ਉਹ ਮਤਲਬ ਗਾਂਹ ਤੋਂ ਗਾਂਹ ਅਸੀਂ ਵੰਡੇ ਜਾਂਦੇ, ਗਾਂਹ ਤੋਂ ਗਾਂਹ, ਮਤਲਬ ਸਾਡੇ ਜਿੱਦਾਂ ਮਤਲਬ ਦੂਰੀਆਂ ਜਿਹੜੀਆਂ ਉਹ ਗਾਂਹ ਤੋਂ ਗਾਂਹ ਜਾਈ ਜਾਂਦੀਆਂ। ਉਦੋਂ ਬਾਅਦ ਚ ਮੁਸਲਮਾਨਾਂ ਵਿੱਚ ਵੀ ਇਦਾਂ ਹੀ ਆ, ਉਹ ਕੋਈ ਤੇ ਕਹਿ ਦਿੰਦੇ ਵੀ ਇਹ ਫਲਾਨੇ ਆ ਮੁਸਲਮਾਨ, ਕੋਈ ਕਹਿੰਦੇ ਉਹ ਫਲਾਨੇ ਮੁਸਲਮਾਨ ਆ, ਬਲਕਿ ਹੈਗੇ ਮੁਸਲਮਾਨ ਵੀ ਉਹੀ ਪੰਜਾਬੀ ਆ ਤੇ ਹੈਗੇ ਉਹ ਸਿੱਖ ਵੀ ਪੰਜਾਬੀ ਆ। ਫੇਰ ਇਦਾਂ ਹੀ ਹਿੰਦੂਆਂ ਵਿੱਚ ਆ, ਕੋਈ ਜਿੱਦਾਂ ਬਣੀ ਆ ਵੀ ਫਲਾਨੀ ਸੈਨਾ, ਕੋਈ ਫਲਾਨਾ, ਇਦਾਂ ਉਹ ਗਰੁੱਪਬਾਜੀ ਬਣੀ ਆ। ਹਰੇਕ ਬੰਦਾ ਜਿਹੜਾ ਮੂਹਰੇ ਉਹ ਆਪਣੇ ਹਿਸਾਬ ਨਾਲ ਸਾਰਾ ਕੁਝ ਚਲਾਈ ਜਾਂਦਾ ਹੈ ਨਾ, ਜਿੱਦਾਂ ਉਹਨੂੰ ਠੀਕ ਲੱਗਦਾ ਆ ਉਦਾਂ ਹੀ। ਮਤਲਬ ਅਸੀਂ ਅਹ, ਵੰਡੇ ਗਏ ਆ ਬਹੁਤ ਦੂਰ ਤੱਕ। ਤੇ ਇਦਾਂ ਹੀ ਸਾਰੇ ਧਰਮ, ਹੁਣ ਜਿੱਦਾਂ ਲਾ ਲਓ ਕ੍ਰਿਸਚਨਾਂ ਵਿੱਚ ਵੀ ਲਾ ਲਓ, ਹੁਣ ਜਿੱਦਾਂ ਪਾਸਟਰ ਆ, ਉਹ ਜਿਹੜਾ ਵੀ ਪਾਸਟਰ ਆ ਉਹ ਆਪਣੇ ਹਿਸਾਬ ਨਾਲ ਜਿੰਨੇ ਕੁ ਲੋਕ ਉਹਦੇ ਨਾਲ ਜੁੜੇ ਆ ਉਹਨਾਂ ਨੂੰ ਚਲਾਈ ਜਾਂਦਾ। ਉਹ ਵੀ ਕਿਹੜਾ ਵੀ ਇਕੱਠੇ ਹੋ ਕੇ ਅਮ, ਜਿੱਦਾਂ ਇੱਕ ਹਮ- ਮਤਲਬ ਜਿੱਦਾਂ ਧਰਮ ਦੀ ਗੱਲ ਕਰਦੇ, ਉਹ ਵੀ ਆਪੋ ਆਪਣਾ ਅਹ, ਸਾਰੇ ਜਣੇ ਮਤਲਬ ਚਲਾਈ ਜਾਂਦੇ ਜਿੱਦਾਂ ਜਿਹਦੀ ਚੱਲਦੀ ਆ। ਕਹਿਣ ਦਾ ਭਾਵ ਆ ਵੀ ਅਸੀਂ ਇਸ ਵੇਲੇ ਇੰਨੇ ਕੁ ਗਾਂਹ ਦੂਰ ਲੰਘ ਚੁੱਕੇ ਆ ਨਾ ਵੀ ਸਾਨੂੰ ਚਾਹੀਦਾ ਇਹ ਆ ਵੀ ਅਸੀਂ ਪੰਜਾਬੀ ਬਣ ਕੇ ਜਦੋਂ ਕਿਤੇ ਸਾਡੇ ਨਾਲ ਕੋਈ ਜਿੱਦਾਂ ਲੱਗਦਾ ਵੀ ਪੰਜਾਬ ਦਾ ਇਹਨਾਂ ਚੀਜ਼ਾਂ ਦਾ ਨੁਕਸਾਨ ਹੁੰਦਾ ਆ, ਆਹ ਲਾ ਲਓ ਵੀ ਹੁਣ ਆਹ ਨਸ਼ੇ ਦੀਆਂ ਲਾਹਮਤਾਂ ਜਾਂ ਜਿਹੜੀ ਇੱਥੇ ਮਾਈਨਿੰਗ ਹੁੰਦੀ ਆ ਜਾਂ ਹੋਰ ਲਾਹਮਤ ਕੋਈ ਵੀ ਆ, ਉਹ ਕਾਹਤੇ ਨਹੀਂ ਜਿੱਦਾਂ ਮਤਲਬ ਉਸ ਚੀਜ਼ ਉੱਤੇ ਕੰਮ ਹੋ ਰਿਹਾ? ਕਿਉਂਕਿ ਅਸੀਂ ਆਪਸ ਵਿੱਚ ਹੀ ਨਹੀਂ ਇਕੱਠੇ ਹੋ ਰਹੇ। ਹੁਣ ਤੁਸੀਂ ਲਾ ਲਓ ਵੀ ਕਿਸਾਨ ਯੂਨੀਅਨ ਦੀ ਯੂਨੀਅਨ ਦੀ ਗੱਲ ਲਾ ਲਓ ਵੀ ਲਾ ਲਓ ਵੀ ਅਹ, ਜੇ ਲਾ ਲਓ ਪੰਜਾਬ 'ਚ ਚਾਲੀ ਕਿਸਾਨ ਯੂਨੀਅਨ ਆ, ਉਹ ਜਿੰਨੀਆਂ ਵੱਧ ਯੂਨੀਅਨਾਂ ਹੋਊਗੀਆਂ ਉਹਨਾਂ ਨੂੰ ਪਤਾ ਹੈ ਵੀ ਆਪਸ ਵਿੱਚ ਇਕੱਠੇ ਹੋਊਗੇ ਤੇ ਫੇਰ ਸਾਡੇ ਤੋਂ ਕੁਝ ਮੰਗਣਗੇ। ਉਹਨਾਂ ਦਾ ਤਾਂ ਆਪਸ ਵਿੱਚ ਹੀ ਨਹੀਂ ਏਕਾ ਹੁੰਦਾ ਵੀ ਇਹ ਸਾਡੇ ਵੱਲ ਨੂੰ ਕਿੱਦਾਂ ਆਉਣਗੇ। ਇਹਨਾਂ ਚੀਜ਼ਾਂ ਉੱਤੇ ਵੀ ਧਿਆਨ ਦੇਣ ਦੀ ਲੋੜ ਆ, ਕਿਸਾਨਾਂ ਨੂੰ ਵੀ ਕੰਮ ਕਰਨ ਦੀ ਲੋੜ। ਮਤਲਬ ਅਸੀਂ ਜਿੰਨਾ ਚਿਰ ਅਸੀਂ ਪੰਜਾਬੀ ਬਣ ਕੇ, ਚਾਹੇ ਉਹ ਬਾਲਮੀਕ ਭਾਈਚਾਰਾ ਹੋ ਗਿਆ, ਚਾਹੇ ਰਵਿਦਾਸ ਭਾਈਚਾਰਾ ਹੋ ਗਿਆ, ਜਿੰਨਾ ਚਿਰ ਅਸੀਂ ਪੰਜਾਬੀ ਬਣ ਕੇ ਨਹੀਂ ਵਿਚਰਦੇ ਓਨਾ ਚਿਰ ਅਸੀਂ ਆਪਣੇ ਪੰਜਾਬ ਨੂੰ ਨਹੀਂ ਬਚਾ ਸਕਦੇ। ਜਿੰਨਾ ਜ਼ਿਆਦਾ ਅਸੀਂ ਅ, ਥੱਲੇ ਵੱਲ ਨੂੰ ਜਾਈ ਜਾਵਾਂਗੇ ਤੇ ਉਨਾ ਜ਼ਿਆਦਾ ਹੀ ਸਾਡਾ ਨੁਕਸਾਨ ਹੋਊਗਾ। ਅੱਗੇ ਮੈਂ ਤੁਹਾਨੂੰ ਉਦਾਹਰਨ ਦਿੰਦਾ, ਅੱਗੇ ਨਾ ਪਹਿਲੇ ਸਮਿਆਂ ਦੀ ਗੱਲ ਆ ਵੀ ਉਦੋਂ ਕੀ ਕਰਦੇ ਹੁੰਦੇ ਸੀ ਵੀ ਘਰ ਵਿੱਚ ਇੱਕ ਫਰਾਟਾ ਪੱਖਾ ਹੋਣਾ ਤੇ ਦਸ ਮੰਜੇ ਇੱਦਾਂ ਡਿੱਠੇ ਹੋਣੇ। ਪਹਿਲੇ ਮੰਜੇ ਤੇ ਹੋਣਾ ਵੀ ਜਿਹੜਾ ਸਭ ਤੋਂ ਛੋਟਾ ਹੋਣਾ, ਉਹ ਉਹ ਦੂਜੇ ਮੰਜੇ ਤੇ ਹੋਣਾ ਜਿਹੜਾ ਉਦੂੰ ਵੱਡਾ, ਤੀਜੇ ਮੰਜੇ ਤੇ ਉਦੂੰ ਵੱਡਾ, ਚੌਥੇ ਮੰਜੇ ਤੇ ਉਦੂੰ ਵੱਡਾ, ਪੰਜਵੇਂ ਮੰਜੇ ਤੇ ਉਦੂੰ ਵੱਡਾ। ਮਤਲਬ ਜਿਹੜਾ ਕੋਈ ਬਜ਼ੁਰਗ ਹੋਣਾ ਵਿਚਾਰਾ ਉਹ ਅਖੀਰਲੇ ਮੰਜੇ ਤੇ ਹੋਣਾ, ਉਹਦੇ ਤੱਕ ਹਵਾ ਵੀ ਨਹੀਂ ਕਈ ਵੇਲੇ ਜਾਂਦੀ ਹੁੰਦੀ ਸੀ।
ਇਦਾਂ ਦੇ ਹਾਲਾਤ, ਉਹ ਵੀ ਆਪਾਂ ਸਮਾਂ ਕੱਢਿਆ ਨਾ, ਪਰ ਉਦੋਂ ਇਹਦਾ ਇੱਕ ਪ- ਪਿਆਰ ਹੁੰਦਾ ਸੀ, ਇੱਕ ਜਿਹਦਾ ਇਤਫਾਕ ਹੁੰਦਾ ਸੀ। ਅਹ ਭਾਵੇਂ ਸਾਡੇ ਤੋਂ ਅੱਜ ਪੈਸੇ ਜ਼ਰੂਰ ਅਹ, ਆ ਗਏ ਆ, ਪਰ ਉਦੋਂ ਸਾਡੇ ਜਿਹੜੇ ਆ ਨਾ ਜਿੱਦਾਂ ਪਿਆਰ ਪੱਕੇ ਹੁੰਦੇ ਸੀ। ਅੱਜ ਕੱਲ ਸਾਡੇ ਕੋਲ ਪੈਸਾ ਜ਼ਰੂਰ ਆ ਗਿਆ, ਪਰ ਸਾਡੇ ਪਿਆਰ ਨਹੀਂ ਹੋ ਰਿਹਾ। ਅਸੀਂ ਭਾਵੇਂ ਅੱਜ ਕੱਲ ਏਸੀਆਂ ਵਾਲੇ ਕਮਰਿਆਂ ਵਿੱਚ ਜਾ ਕੇ ਸੌਣ ਲੱਗ ਪਏ ਆ, ਪਰ ਸਾਨੂੰ ਸਕੂਨ ਨਹੀਂ ਉਹ ਹੈਗਾ। ਤੁਸੀਂ ਆਪ ਹਿਸਾਬ ਲਾ ਲਓ ਵੀ ਚਾਰ ਜਣੇ ਜੇ ਕਮਰੇ ਵਿੱਚ ਬੈਠੇ ਆ, ਤੇ ਘਰ ਵਾਲੀ ਆਪਣੇ ਫੋਨ ਤੇ ਲੱਗੀ ਆ, ਨਿਆਣੇ ਆਪਣੇ ਅਹ, ਉਹ ਜਿਹੜਾ ਆਈਪੈਡ ਕੀ ਹੁੰਦਾ ਉਹ ਤੇ ਲੱਗੇ ਆ, ਤੇ ਅਹ, ਘਰ ਵਾਲਾ ਆਪਣੇ ਫੋਨ ਤੇ ਲੱਗਾ। ਜਦੋਂ ਕੋਈ ਜ਼ਰੂਰੀ ਗੱਲ ਹੁੰਦੀ ਆ ਉਦੋਂ ਮਾੜਾ ਘਰ ਆ ਦੇ ਕੇ ਤੇ ਫੇਰ ਆਪਣੇ ਫੋਨ ਤੇ ਲੱਗ ਜਾਂਦੇ ਆ। ਅੱਗੇ ਅਹ, ਚਲੋ ਫੋਨ ਵੀ ਚਲਾਉਣਾ ਚਾਹੀਦੇ ਆ, ਪਰ ਇੱਕ ਮੈਂ ਜਿਹੜੀ ਉਦਾਹਰਨ ਦੇਣਾ ਚਾਹੁੰਦਾ ਵੀ ਜਿੰਨ ਚਿਰ ਅਸੀਂ ਆਪਸ ਵਿੱਚ ਬਹਿ ਕੇ ਸਾਂਝੀਆਂ ਗੱਲਾਂ ਬਾਤਾਂ ਨਹੀਂ ਕਰਦੇ, ਇੱਕ ਦੂਜੇ ਨਾਲ ਵਿਚਰਦੇ ਨਹੀਂ, ਬੈਠਦੇ ਨਹੀਂ, ਤੇ ਸਾਨੂੰ ਕਿੱਦਾਂ ਸਮੱਸਿਆਵਾਂ ਦਾ ਹੱਲ ਪਤਾ ਲੱਗੂਗਾ? ਅਹ ਹੋਰ ਦਸਾਂ ਸਾਲਾਂ ਤੱਕ ਜਿਹੜੇ ਨਵੇਂ ਨਿਆਣੇ ਆ, ਇਹਨਾਂ ਨੂੰ ਤਾਂ ਇੱਕ ਦੂਜੇ ਨਾਲ ਮਤਲਬ ਹੀ ਨਹੀਂ ਰਹਿ ਗਿਆ। ਮਤਲਬ ਜਿਹੜੇ ਹਜੇ ਪੁਰਾਣੇ ਆ ਉਹਨਾਂ ਨੂੰ ਫੇਰ ਵੀ ਸ਼ਾਮ ਨੂੰ ਸਾਡੇ ਗਰਾਊਂਡ ਵਿੱਚ ਜਾਂਦੇ, ਉੱਥੇ ਕੋਈ ਸੈਰ ਬੀਬੀਆਂ ਕਰਦੀਆਂ, ਕੋਈ ਦੁੱਖ ਸੁੱਖ ਸਾਂਝਾ ਕਰਦੀਆਂ, ਆਪਣਾ ਮਨ ਹੌਲਾ ਕਰਦੀਆਂ। ਉਹ ਮਤਲਬ ਅੰ- ਜਿਹੜਾ ਬੰਦਾ ਕਿਸੇ ਨਾਲ ਗੱਲ ਹੀ ਨਹੀਂ ਕਰਦਾ, ਉਹ ਅੰਦਰੋਂ ਭਰੀ ਭਰ ਹੋਈ ਜਾਂਦਾ। ਹੁਣ ਮੈਂ ਜਦੋਂ ਵੀ ਮੇਰਾ ਜੀ ਕਰਦਾ, ਮੈਂ YouTube ਤੇ Facebook ਤੇ ਵੀਡੀਓ ਬਣਾ ਕੇ ਪਾਉਂਦਾ, ਮੇਰਾ ਅੰਦਰ ਮਨ ਵਿੱਚ ਜਿਹੜੇ ਬਲਬਲੇ ਹੁੰਦੇ ਮੈਂ ਬਾਹਰ ਕੱਢ ਦਿੰਦਾ, ਤੁਹਾਡੇ ਨਾਲ ਗੱਲ ਸਾਂਝੀ ਕਰ ਲੈਂਦਾ, ਤੇ ਤੁਹਾਨੂੰ ਜੇ ਵਧੀਆ ਲੱਗਦੀ ਆ ਤਾਂ ਤੁਸੀਂ ਅਹ, ਆਪਣਾ ਕਮੈਂਟ ਕਰ ਦਿੰਦੇ ਆ। ਇਦਾਂ ਹੀ ਭਾਈ ਆਪਣੀ ਜਿਹੜੀ ਗੱਲ ਹੁੰਦੀ ਆ, ਆਪਣੇ ਵਿਚਾਰ ਹੁੰਦੇ, ਉਹ ਰੱਖਣੇ ਚਾਹੀਦੇ ਆ ਤੇ ਵਿਚਾਰ ਆਪਣੇ ਸ਼ੁੱਧ ਕਰਨੇ ਚਾਹੀਦੇ ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਬਚਾ ਸਕੀਏ। ਆਲੇ ਦੁਆਲੇ ਜਿੰਨੇ ਸਾਡੇ ਮਤਲਬ ਅਹ, ਗਲਤ ਕੰਮ ਹੋ ਰਹੇ ਆ, ਉਹਨਾਂ ਪ੍ਰਤੀ ਵੀ ਅਸੀਂ ਅੱਖਾਂ ਖੋਲ ਕੇ ਅਹ, ਵਿਚਰੀਏ। ਬਾਕੀ ਆਪਣੇ ਜਿੱਦਾਂ ਹੁਣ ਪਿੰਡ ਦੀਆਂ ਪੰਚਾਇਤਾਂ ਆ, ਤੇ ਪੰਚਾਇਤਾਂ ਨੂੰ ਜੇ ਕੋਈ ਲੱਗਦਾ ਆ ਵੀ ਉੱਥੇ ਆਹ ਕੰਮ ਹੋਣ ਵਾਲਾ ਜਾਂ ਇਦਾਂ, ਬੰਦਾ ਤਰੀਕੇ ਨਾਲ ਪਿਆਰ ਨਾਲ ਕਹਿ ਸਕਦਾ ਭਾਈ ਵੀ ਅਹ, ਇੱਕ ਦੋ ਵਾਰੀ ਕਹਿ ਕੇ ਦੇਖੇ, ਜੇ ਨਹੀਂ ਹੁੰਦਾ ਫੇਰ ਫੇਰ ਪ- ਲੋਕਾਂ ਨੂੰ ਇਕੱਠੇ ਹੋ ਕੇ ਤੇ ਉਸ ਚੀਜ਼ ਦੇ ਉੱਤੇ ਕ- ਅਹ, ਕੰਮ ਕਰਨਾ ਚਾਹੀਦਾ, ਉਹ ਕੰਮ ਕਰਾਉਣੇ ਚਾਹੀਦੇ ਆ। ਮਤਲਬ ਸਾਡਾ ਆਪਸ ਵਿੱਚ ਹੀ ਏਕਾ ਹੈ ਨਹੀਂ, ਆਪਸ ਵਿੱਚ ਪਿਆਰ ਹੈ ਨਹੀਂ, ਆਪਸ ਵਿੱਚ ਇਤਫਾਕ ਹੈ ਨਹੀਂ। ਅਸੀਂ ਲੱਤਾਂ ਦੂਜਿਆਂ ਦੀਆਂ ਖਿੱਚਣ ਤੇ ਸਾਡਾ ਸਭ ਤੋਂ ਵੱਧ ਜ਼ੋਰ ਲੱਗਾ ਵੀ ਉਹ ਫਲਾਨਾ ਰੋਟੀ ਕਾਹਦੇ ਸੌਖੀ ਖਾਂਦਾ। ਇਹ ਨਹੀਂ ਮੈਨੂੰ ਮਤਲਬ ਹੈਗਾ ਵੀ ਮੇਰੇ ਵਿੱਚ ਕੀ ਕਮੀ ਆ, ਮੈਂ ਆਪਣੀ ਕਮੀ ਨਹੀਂ ਦੇਖਦਾ। ਮੈਨੂੰ ਇਹ ਆ ਵੀ ਉਹ ਉਹ ਕਾਹਦੇ ਬਈ, ਉਹ ਇਦਾਂ ਕਿੱਦਾਂ, ਉਹ ਇਦਾਂ ਕਿੱਦਾਂ ਨਿਕਲ ਗਿਆ, ਉਹ ਇਦਾਂ ਕਿੱਦਾਂ ਹੋ ਗਿਆ। ਬਸ ਇਹਨਾਂ ਚੀਜ਼ਾਂ 'ਚ ਅਸੀਂ ਉਲਝੇ ਹਾਂ। ਆਪਣਾ ਜਿਹੜਾ ਕੀਮਤੀ ਸਮਾਂ ਆ, ਬਾਰ-ਬਾਰ ਇਹ ਜਨਮ ਨਹੀਂ ਮਿਲਣਾ ਮਨੁੱਖਾ ਜਨਮ। ਅਹ ਕਹਿੰਦੇ ਹੁੰਦੇ ਆ ਵੀ ਸਾਢੇ ਤਿੰਨ ਅਰਬ ਸਾਲ ਬਾਅਦ ਘੱਟੋ ਘੱਟ ਮਨੁੱਖਾ ਜਨਮ ਮਿਲਦਾ ਚੁਰਾਸੀਆਂ ਘੁੰਮ ਕੇ, ਜੇ ਤੁਸੀਂ ਨਹੀਂ ਇਸ ਅਹ ਚੁਰਾਸੀ ਦੇ ਗੇੜ ਵਿੱਚੋਂ ਨਿਕਲਦੇ ਹਨ। ਇਹਨਾਂ ਚੀਜ਼ਾਂ ਉੱਤੇ ਵੀ ਗੌਰ ਕਰਨ ਦੀ ਲੋੜ ਆ ਨਾ ਵੀਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ, ਮੇਰੇ ਦਿਲ ਵਿੱਚ ਬਲਬਲੇ ਸੀ, ਮੈਂ ਅੱਜ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਸੋ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤ ਹੋ ਕਿ ਨਹੀਂ ਸਹਿਮਤ ਹੋ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।